ਸਰਹੱਦੀ ਪਿੰਡ ਸੈਦਪੁਰ ਵਿਖੇ ਗਵਾਂਢੀਆਂ ਦੇ ਘਰ ਰੇਡ ਕਰਨ ਆਈ ਪੁਲਿਸ ਤੇ ਗੰਭੀਰ ਦੋਸ਼ ਲੱਗੇ ਹਨ। ਇਸ ਸੰਬੰਧੀ ਦੋਸ਼ ਲਗਾਉਂਦਿਆਂ ਪਿੰਡ ਸੈਦਪੁਰ ਦੀ ਕਵਲਜੀਤ ਕੌਰ ਪਤਨੀ ਮਨਜੀਤ ਸਿੰਘ ਨੇ ਦੱਸਿਆ ਕਿ ਉਹਨਾਂ ਦੇ ਗਵਾਂਢ ਵਿੱਚ ਰਹਿੰਦੇ ਘਰ ਵਿੱਚ ਸਪੈਸ਼ਲ ਸੈੱਲ ਰਾਮ ਤੀਰਥ ਦੀ ਪੁਲਿਸ ਨੇ ਰੇਡ ਕੀਤੀ। ਰੌਲੇ ਦੀ ਆਵਾਜ਼ ਸੁਣ ਕੇ ਅਸੀਂ ਉਹਨਾਂ ਦੇ ਘਰ ਗਏ ਤਾਂ ਪੁਲਿਸ ਨੇ ਸਾਡੇ ਘਰ ਤੇ ਵੀ ਰੇਡ ਕਰ ਦਿੱਤੀ। ਸਾਡੇ ਘਰ ਵਿੱਚ ਲੱਗੇ ਸੀਸੀਟੀਵੀ ਕੈਮਰੇ ਤੋੜ ਕੇ ਡ ਕੀਤੀ ਗਈ। ਸਾਡੇ ਘਰ ਦੀ ਕੱਲੀ ਕੱਲੀ ਚੀਜ਼ ਦੀ ਤਲਾਸ਼ੀ ਕੀਤੀ ਗਈ, ਅਲਮਾਰੀਆਂ ਦੇ ਜੰਦਰੇ ਤੋੜ ਦਿੱਤੇ ਗਏ, ਸਾਨੂੰ ਬੁਰਾ ਭਲਾ ਵੀ ਕਿਹਾ ਗਿਆ। ਪੁਲਿਸ ਨੇ ਸਾਨੂੰ ਨਾਜਾਇਜ਼ ਤੰਗ ਪਰੇਸ਼ਾਨ ਕੀਤਾ। ਉਹਨਾਂ ਨੇ ਪੁਲਿਸ ਦੇ ਉੱਚ ਅਧਿਕਾਰੀਆਂ ਕੋਲ ਆਪਣੇ ਨਾਲ ਹੋਈ ਧੱਕੇਸ਼ਾਹੀ ਦੇ ਖਿਲਾਫ ਇਨਸਾਫ ਦੀ ਮੰਗ ਕੀਤੀ ਹੈ। ਇਸੇ ਸੰਬੰਧ
ਸੈਦਪੁਰ ਪਿੰਡ ਵਾ, ਨਾਂ ਮੇਰਾ ਕਵਲਜੀਤ ਵਾ।
ਕੀ ਮਸਲਾ ਜਿਹੜਾ ਤੁਸੀਂ ਕਹਿੰਦੇ?
ਮਸਲਾ ਗੁਆਂਢੀਆਂ ਘਰ ਆਈ ਸੀ ਪੁਲਿਸ ਤੇ ਰੌਲਾ ਪੈਣ ਡਿਆ ਸੀ ਤੇ ਅਸੀਂ ਭੱਜ ਕੇ ਚੱਲ ਗਏ ਆ ਤੇ ਸਾਡੇ ਘਰ ਆਣ ਕੇ ਤੇ ਉਹਨਾਂ ਸਾਰੀ ਤਲਾਸ਼ੀ ਕੀਤੀ ਆ।
ਹੂੰ।
ਸਾਨੂੰ ਆਂਦੇ ਡੀਵੀਡੀ ਦਿਓ ਕੈਮਰਿਆਂ ਦੀ ਤੇ ਅਹਾਂ- ਅਸੀਂ ਨਹੀਂ ਦਿੱਤੀ ਤੇ ਗਾਲਾਂ ਗੁਲਾਂ ਸਾਨੂੰ ਕੱਢਦੇ ਸੀ ਤੇ ਕੈਮਰੇ ਸਾਰੇ ਭੰਨ ਗਏ ਨੇ, ਸਾਡਾ ਵਾਈਫਾਈ ਵੀ ਭੰਨ ਗਏ ਨੇ।
ਤੇ ਤੁਹਾਡੇ ਦੇ ਤੁਹਾਡੇ ਘਰ ਕਦ ਲਈ ਆਏ? ਤੁਹਾਡੇ ਘਰ ਕਾਹਦੀ ਤਲਾਸ਼ੀ ਲੈਣ ਲੱਗੇ?
ਸਾਡੇ ਘਰ ਕੈਮਰਿਆਂ ਕਰਕੇ ਹੀ ਆਏ ਵੀ ਸਾਡੀ ਵੀਡੀਓ ਨਾ ਬਣੀ ਹੋਈ ਵੀ ਅਸੀਂ ਗਾਲ ਮੰਦਾ ਕੱਢਿਆ।
ਤੇ ਕੀ ਅਹ, ਤੁਹਾਡੇ ਮਤਲਬ ਕੀ ਕੀ ਹੈ ਜੀ?
ਮਨਜੀਤ ਸਿੰਘ ਜੀ ਸਾਡੇ ਘਰ ਵਾਲੇ ਦਾ ਨਾਂ।
ਅੱਛਾ, ਉਹਨਾਂ ਦਾ ਕੋਈ ਵਿੱਚ ਰੋਲ ਹੈਗਾ ਨਾ ਕੰਮ ਦੇ ਵਿੱਚ?
ਉਹ ਦੁਕਾਨ ਤੇ ਹੀ ਆਪਣੀ ਕਰਿਆਨੇ ਵਾਲੀ ਤੇ ਤੇ ਸਾਡੇ ਗੁਆਂਢੀਆਂ ਨੇ ਫੋਨ ਕਰਕੇ ਸੱਦਿਆ ਵਾ ਤੇ ਉਹ ਬ- ਦੂਜਾ ਚਾਬੀ ਸੀ ਉਹਦੇ ਕੋਲ ਮੋਟਰਸਾਈਕਲ ਦੀ ਤੇ ਇਹ ਖੋਂਦੇ ਸੀ ਤੇ ਉਹ ਚਾਬੀ ਲੈ ਅਹ ਮੋਟਰਸਾਈਕਲ ਲੈ ਕੇ ਚੱਲ ਗਿਆ।
ਤੇ ਗੁਆਂਢੀਆਂ ਵੱਲ ਕੀ ਕਰਨ ਆਈ ਸੀ ਪੁਲਿਸ?
ਗੁਆਂਢੀਆਂ ਵੱਲ ਪਤਾ ਨਹੀਂ ਕੀ ਕਰਨ ਆਈ ਸੀ। ਉਹ ਇਹ ਹੀ ਵੀ ਰੌਲਾ ਪੈਣ ਡਿਆ ਸੀ ਤੇ ਅਸੀਂ ਰੌਲਾ ਸੁਣ ਕੇ ਚੱਲ ਗਏ। ਅਸੀਂ ਤੇ ਸਾਫ ਸਫਾਈ ਕਰਨ ਦੇ ਪ੍ਰੋਗਰਾਮ ਹੀ ਸਾਡੇ ਘਰ।
ਤੁਹਾਡੇ ਘਰ ਕੋਈ ਨਹੀਂ ਪੁਲਿਸ ਦਾ ਰੋਲ ਹੈਗਾ?
ਨਾ, ਸਾਡੇ ਘਰ ਕੋਈ ਰੋਲ ਨਹੀਂ ਹੈਗਾ।
ਕੈਮਰੇ ਕਰਕੇ ਤੁਹਾਡੇ ਘਰ ਆਏ?
ਕੈਮਰੇ ਕਰਕੇ ਆਏ ਵੀ ਕਿਤੇ ਸਾਡੀ ਵੀਡੀਓ ਨਾ ਬਣ ਜਾਏ ਕਹੀਂ।
ਮਾੜਾ ਚੰਗਾ ਬੋਲਿਆ ਤੁਹਾਨੂੰ?
ਹਾਂਜੀ, ਮਾੜਾ ਚੰਗਾ ਬੋਲਿਆ ਵੀ ਗਲੀ 'ਚ ਕੈਮਰਾ ਲੱਗਾ ਸੀ।
ਤੇ ਕੀ ਮੰਗ ਕਰਦੇ ਆ?
ਅਸੀਂ ਮੰਗ ਇਹ ਕਰਦੇ ਆ ਵੀ ਸਾਡੇ ਘਰ ਆਣ ਕੇ ਤਲਾਸ਼ੀ ਜਿੱਦਾਂ ਹੁੰਦੀ ਆ ਬੰਦ ਹੁੰਦ ਹੋਵੇ ਜਾਂ ਸਾਡੇ ਕੋਲ ਕੋਈ ਚੀਜ਼ ਵਾ ਜਾਂ ਅਸੀਂ ਕੋਈ ਗਲਤ ਕੰਮ ਕਰਦੇ ਆ।
ਘਰ ਵਿੱਚ ਕੌਣ ਸੀ ਉਦੋਂ ਜਦੋਂ ਪੁਲਿਸ ਆਈ?
ਅਸੀਂ ਆ ਸਾਰੇ ਹੀ ਪਰਿਵਾਰ ਵਾਲੇ ਘਰ ਹਾਂ, ਤਿੰਨ ਜਾਣੀਆਂ ਅਸੀਂ, ਚਾਰ ਜਾਣੀਆਂ।
ਕੋਈ ਆ ਤੁਹਾਡਾ ਕੋਈ?
ਨਹੀਂ ਜੀ, ਅਸੀਂ ਬਾਅਦ ਚ ਸਰਪੰਚ ਨੂੰ ਸੱਦਿਆ ਸੀ।
ਹੂੰ। ਹੁਣ ਕੀ ਮੰਗ ਕਰਦੇ ਜੀ?
ਅਸੀਂ ਇਹ ਮੰਗ ਕਰਦੇ ਆ ਵੀ ਸਾਡੇ ਘਰ ਕਾਹਦੇ ਕਰਕੇ ਆਉਂਦੀ, ਸਾਨੂੰ ਦੱਸਿਆ ਜਾਵੇ ਵੀ ਅਸੀਂ ਤੁਹਾਡੇ ਘਰ ਆਹ ਕਰਨ ਆਉਂਦੇ ਆ। ਕੋਈ ਵੀ ਗੱਲ ਹੁੰਦੀ ਤੇ ਕੰਧਾਂ ਟੱਪ ਟੱਪ ਸਾਡੇ ਘਰ ਆਉਂਦੇ ਨੇ।
ਅੱਗੇ ਵੀ ਕਦੀ ਪੁਲਿਸ ਆਈ ਤੁਹਾਡੇ ਘਰ?
ਹਾਂਜੀ, ਪਿੱਛੇ ਜੇ ਵੀ ਆਣ ਕੇ ਨਾ ਤਲਾਸ਼ੀ ਕੀਤੀ ਸਾਰੀ ਕੱਲੀ ਕੱਲੀ ਚੀਜ਼ ਦੀ। ਅਸੀਂ ਕਿਹੜਾ ਕੋਈ ਗਲਤ ਕੰਮ ਕਰਦੇ ਆ।
ਦੀ ਸਪੈਸ਼ਲ ਸੈੱਲ ਦੇ ਐਸਆਈ ਗੁਰਬਖਸ਼ ਸਿੰਘ ਨਾਲ ਜਦੋਂ ਸੰਪਰਕ ਕੀਤਾ ਤੇ ਉਹਨਾਂ ਨੇ ਆਖਿਆ ਕਿ ਪੁਲਿਸ ਵੱਲੋਂ ਗੁਪਤ ਸੂਚਨਾ ਦੇ ਆਧਾਰ ਤੇ ਰੇਡ ਕੀਤੀ ਗਈ। ਘਰ ਵਿੱਚ ਮੌਜੂਦ ਵਿਅਕਤੀਆਂ ਨੇ ਪੁਲਿਸ ਉੱਪਰ ਹਮਲਾ ਕਰ ਦਿੱਤਾ, ਜਿਸ ਵਿੱਚ ਦੋ ਮੁਲਾਜ਼ਮ ਵੀ ਜ਼ਖਮੀ ਹੋਏ ਨੇ। ਪੁਲਿਸ ਦੀ ਗੱਡੀ ਵੀ ਦੀ ਭੰਨ ਤੋੜ ਕੀਤੀ ਗਈ ਹੈ। ਉਹਨਾਂ ਨੇ ਆਖਿਆ ਕਿ ਹਰਵੇਲ ਸਿੰਘ ਤੇ ਰਾਜ ਉਹਨਾਂ ਆਖਿਆ ਕਿ ਹਰਵੇਲ ਸਿੰਘ ਅਤੇ ਰਾਜਦੀਪ ਸਿੰਘ ਨੂੰ ਗ੍ਰਿਫਤਾਰ ਕੀਤਾ ਗਿਆ, ਬਾਕੀ ਫਰਾਰ ਹੋ ਗਏ ਹਨ। ਉਕਤ ਵਿਅਕਤੀਆਂ ਦੇ ਪਹਿਲੇ ਵੀ ਐਨਡੀਪੀਐਸ ਦੇ ਅਤੇ ਹੋਰ ਧਾਰਾਵਾਂ ਦੇ ਪਰਚੇ ਦਰਜ ਹਨ। ਇਸ ਸੰਬੰਧੀ ਥਾਣਾ ਪਿੰਡੀ ਸੈਦਾਂ ਵਿਖੇ ਮੁਕੱਦਮਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ।
ਕਹਿਣਾ ਚਾਹੁੰਦੇ ਇਹਦੇ ਬਾਰੇ?
ਕਿਹੜੇ ਪਿੰਡ ਚ ਆਏ ਤੁਸੀਂ?
ਸੈਦਪੁਰ ਪਿੰਡ ਦੇ ਵਿੱਚ ਰੇਡ ਕੀਤਾ ਫਿਰ ਇਨਫੋਰਮੇਸ਼ਨ ਦੇ ਆਧਾਰ ਤੇ ਮੁਕੱਦਮਾ ਦਰਜ ਹੈ ਤੇ ਇਹਨਾਂ ਪੁਲਿਸ ਪਾਰਟੀ ਤੇ ਹਮਲਾ ਕਰ ਦਿੱਤਾ, ਗੱਡੀ ਤੋੜੀ ਹੈ ਸਾਹਮਣੇ ਤੁਹਾਡੇ, ਦੋ ਮੁਲਾਜ਼ਮ ਮੇਰੇ ਜ਼ਖਮੀ ਹੋਏ ਆ, ਬਾਕੀ ਭੱਜ ਗਏ।
ਹਾਂਜੀ।
ਹੂੰ।
ਤੇ ਕੀ ਕਾਰਵਾਈ ਕੀਤੀ ਹੈ?
ਕਾਰਵਾਈ ਕੇਸ ਦਰਜ ਕਰ ਦਿੱਤਾ, ਅੱਗੇ ਬਣਦੀ ਕਾਰਵਾਈ।
ਕਿਹੜਾ ਥਾਣਾ ਪੈਂਦਾ ਜੀ?
ਹਾਂਜੀ, ਪਿੰਡੀ ਪਿੰਡੀ ਸੈਦਾਂ।
ਕਿਹੜਾ ਥਾਣਾ ਪੈਂਦਾ ਜੀ? ਆਪ
ਗ੍ਰਿਫਤਾਰ ਵੀ ਕੀਤਾ ਗਿਆ?
ਹਾਂਜੀ, ਅੱਗੇ ਗ- ਹਾਂ, ਗ੍ਰਿਫਤਾਰ ਕੀਤਾ ਦੋ ਬੰਦੇ, ਹਰਵੇਲ ਤੇ ਰਾਜਦੀਪ, ਇਹ ਗ੍ਰਿਫਤਾਰ ਕਰ ਲਏ।
ਇਹ ਕੀ ਇੰਫੋਰਮੇਸ਼ਨ ਮਿਲੀ ਸੀ ਜੀ ਇਹਨਾਂ ਨੂੰ?
ਇਹ ਹੈਰੋਇਨ ਦਾ
ਕੋਈ ਸਮਾਨ ਬਰਾਮਦ ਹੋਇਆ ਇਹਨਾਂ ਕੋਲ?
ਨੇ ਬਰਾਮਦਗੀ ਹਾਲੀ ਪੁੱਛ ਕਰਨੀ ਆ। ਹੈਰੋਇਨ ਇਹਦੇ ਹਥਿਆਰ ਵੀ ਤੇ ਬਾਹਰ ਪਾਕਿਸਤਾਨ ਨਾਲ ਸੰਬੰਧ ਇਹਨਾਂ ਦੇ, ਜਾਅਲੀ ਕਰੰਸੀ ਦਾ ਕੰਮ ਵੀ ਕਰਦੇ ਆ।
ਪਹਿਲਾਂ ਵੀ ਕੋਈ ਮਾਮਲਾ ਪਹਿਲਾਂ ਵੀ ਕੋਈ ਇਹਨਾਂ ਦੇ ਮਾਮਲੇ ਦਾ?
ਪਹਿਲੇ ਮਾਮਲੇ ਦਰਜ ਇਹਨਾਂ ਤੇ। ਹਾਂਜੀ।